ਮੇਰਾ ਨਾਮ ਜਸਵਿੰਦਰ ਕੌਰ ਕਿਹੜਾ ਪਿੰਡਾ ਤੁਹਾਡਾ ਜੀ ਮਾਨਕੀਆ ਜੀ ਜੋ ਨਹੀਂ ਅੱਜ ਮੀਨ ਚੌਂਕ 'ਚ ਖੜੇ ਹੋ ਹਾਂਜੀ ਹੱਥ 'ਤੇ ਤੁਹਾਡੇ ਪੋਸਟਰ ਆ ਕਿ ਕਬੱਡੀ ਖਿਡਾਰੀ ਲਿਖਿਆ ਹੋਇਆ ਹਾਂਜੀ ਕੀ ਮਾਮਲਾ ਜੀ ਤਰਨਾ ਲਾਇਆ ਮੈਂ ਤਰਨਾ ਜੀ ਇਹ ਲਾਇਆ ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾਂ ਦੂਇਆਂ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇਕ ਚਲੰਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੋਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਬੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਤਾਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਮੈਂ ਮੈਂ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕਰਦਾ ਸੀ ਤੁਸੀਂ ਪੋਸਟਰ ਲਿਖਿਆ ਹੋਇਆ ਹਾਂਜੀ ਇਹਨੂੰ 2-3 ਸਾਲ ਹੋ ਗਏ ਜਿੱਥੇ ਖੇਲ ਘੇ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਨ ਕਰਦੇ ਅਸੀਂ ਵਾਂਗ ਕਰਦੇ ਆ ਮੈਂ ਬਿੰਦੂ ਉਹੋ ਚਾਰੇ ਸਾਹਮਣੇ ਚਾਹੀਦੇ ਉਹਨਾਂ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣਾ ਤੇ ਧਰਨਾ ਹੁਣ ਕਰੋ ਤਾਂ ਚੱਲੂਗਾ ਜਾਇਜ਼ ਹਰਦੇ ਚੱਲ ਜਾਵੇ ਕਿੰਨੇ ਪੈਸੇ ਕਿਤਾਬੀ ਗੱਲ ਮਰਦਾ ਗਿਆ ਜਿਹੀ ਮਿੱਟੀ ਆ ਉਹਦਾ ਸਨਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਉਹ ਯਾਰ ਪੋਸਟ ਨਾ ਕੁਛ ਨਹੀਂ ਹੋਇਆ ਅਸੀਂ ਕੋਈ ਪੈਸੇ ਉਹਨੇ ਭੁੱਖੇ ਨਹੀਂ ਪੜਸ ਵਾਲਿਆਂ ਨੂੰ ਪਾਲੇ ਕਿ ਤੇ ਪੈਸੇ ਗਰੀਬ ਅਸੀਂ ਮੰਗ ਕੇ ਖਾਣਗੇ ਮੈਂ ਕਾਕ ਖੋ ਮੈਂ ਕਾਕ ਖੋਤ ਕੇ ਗੁਜ਼ਾਰਾ ਕਰਦੀ ਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੋਂਦ ਰੱਖਦੀ ਸੀ ਘਰ ਹੁਣ ਵੀ 10 ਕਿਲੋ ਤੋਂ ਦੁਨੀ ਦੇ ਘਰ ਆ ਠੀਕ ਹੈ ਜੀ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਪਿੰਡ ਮੇਰਾ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਟਰਨ ਆ ਲਾਇਆ ਹੋਇਆ ਮੇਨ ਚੌਂਕ ਦੇ ਵਿੱਚ ਹੱਥੇ ਪੋਸਟਰ ਫੜਿਆ ਹੋਇਆ ਕੋਟੀ ਘਟਾਰੀ ਦਾ ਹਾਂ ਜੀ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾਟ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀਗੀ ਇੱਕ ਕਬੱਡੀ ਖੇਡਦਾ ਸੀਗਾ ਸਾਰੇ ਛੋਟੇ ਹੁੰਦੇ ਸੀ ਸਕੂਲ ਟਾਈਮ ਤੋਂ ਕਬੱਡੀ ਖੇਡਦਾ ਸੀ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ 'ਚ ਖੇਡਣ ਲੱਗ ਗਿਆ ਜੀ ਨਾਰਮਲ ਵਾਸਤੇ ਕੰਮ ਕਰਦਾ ਸੀ ਕਬੱਡੀ ਖੇਡਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਕਰ ਰਹੇ ਸੀ ਸਾਰੇ ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਬਾਸ਼ਾਈ ਦੇ ਪ੍ਰਵਾਤਵੇਰੀ ਨਿਕਲਦੀਆਂ ਸੀਗੇ ਨਗਰ ਕੀਰਤਨ ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮ ਅਣਖਿਆਤੇ ਬੰਦੇ ਜਿਨ੍ਹਾਂ ਦੇ ਨਾਲ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਤਾਂ ਕਹਿਣਾ ਹੈ ਕਿ ਕੋਈ ਮਰਜ਼ੀ ਲੱਗਦੀ ਹੈ ਇਹ ਹੈਈ ਸੱਚੀ ਗੱਲ ਹੈ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਧਰਨਾ ਕਰਨਾ ਵੀਰਨ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਓ ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ ਹੁਣ ਮੰਗ ਕੀ ਹੈ ਤੁਹਾਡੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਕਰਨਾ ਕਰੋ ਤੱਕ ਲੱਗਿਆ ਰਹੂਗਾ ਧਰਨਾ ਜਾ ਜਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਹੀ ਸਰਕਾਰ ਕੀਤਾ ਜਾਊਗਾ ਜੀ ਮੇਰੇ ਨਾਲ ਨਾਮ ਬਣਾ ਜੀ ਮੇਰੇ ਨਾਮ ਨਾ ਮੇਰੇ ਪ੍ਰਾਦੀਦ ਅੱਤੋਂ ਕੀ ਮੈਂ ਉਹਦੇ ਛੋਟੇ ਪਹਿਣਾ ਮੇਰੇ ਤੋਂ ਛੋਟਾ ਸੀ ਉਹ ਪਹਿਣਾ ਤੋਂ ਉਪਰ ਆਇਆ ਅਸੀਂ ਕੁਛ ਨਹੀਂ ਚਾਹੁੰਦੇ ਅਸੀਂ ਬਸ ਇਨਸਾਫ ਚਾਹੁੰਨੇ ਹਾਂ ਅੱਜ ਮੇਰੇ ਭਰਾ ਨੇ ਤੋਂ ਇਹ ਕਹ ਲੁ ਕਿਸੇ ਦੇ ਭਰਾ ਨਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਾਨ ਆਪਕੋ ਤਮਰੇ ਸਾਡੇ ਭਰਾ ਦੀ ਉਹ ਵੀ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸ ਤਲਸ ਜੇ ਸਤੋਂ ਛੋਟਾ ਪਰ ਵੱਡਾ ਲੱਗਾ ਸਾਡੇ ਘਰ ਚ ਕਿੰਨੇ ਬਣਾ ਅਸੀਂ ਚਾਰ ਪੈਣ ਬਣਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਨਾਲ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ ਚੱਲੇ ਜਾਂਦਾ ਸੀ ਘਾਦੀ ਹਾਂ ਜੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਹੋਣਾ ਹੈ ਜੀ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਦੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹ ਅਰਦਾਸ ਕਰਦੇ ਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਹੈ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋੜਦਿਆਂ ਕੇ ਬੈਠਣ ਨੂੰ ਅਸੀਂ ਬੈਠੇ ਸਾਡੇ ਤਾਨੂੰ ਪਤਾ ਸੀ ਕਿਵੇਂ ਬੈਠੇ ਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਸਾਡਾ ਇਨਸਾਫ ਦਵਾਵੇ ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗਿਰਫਤਾਰ ਕਰਦੋ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਤੁਹਾਡੇ ਸਾਹਮਣੇ